ਰਾਜਾ ਵੜਿੰਗ ਦਾ ਬਿਆਨ ਵਾਇਰਲ ਹੋ ਚੁੱਕਿਆ ਹੈ ਤੇ
ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ।
ਰਾਜਾ ਵੜਿੰਗ ਦੇ ਬਿਲਕੁਲ ਨਾਲ ਤੁਸੀਂ ਪਿੱਛੇ ਦੇਖੋਗੇ ਤੇ ਪਰਮਿੰਦਰ ਸਿੰਘ ਡਿੰਪਲ ਧਰਮਕੋਟ ਖੜੇ ਹੋਏ ਨੇ।
ਸਿੰਘ, ਵਾਲਮੀਕੀ ਮਜਬੀ ਸਿੰਘ।
ਤੇ ਬਹੁਤ ਸਾਰੇ ਲੋਕ ਸਵਾਲ ਕਰ ਰਹੇ ਨੇ ਕਿ ਪਰਮਿੰਦਰ ਸਿੰਘ ਡਿੰਪਲ ਜੀ SC ਸਮਾਜ ਦੇ ਨਾਲ ਸੰਬੰਧ ਰੱਖਦੇ ਨੇ, ਇਹ ਕਿਉਂ ਨਹੀਂ ਬੋਲੇ? ਆਪਾਂ ਕਰਦੇ ਹਾਂ ਗੱਲਬਾਤ ਇਸ ਸਾਰੇ ਵਿਸ਼ੇ ਤੇ। ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਸੋਨਾ ਟੀਵੀ ਦਾ ਬਹੁਤ-ਬਹੁਤ ਧੰਨਵਾਦ ਤੁਹਾਨੂੰ ਜੀ ਤੁਹਾਡਾ। ਦਾ ਮੁੱਦਾ ਹੈ ਨਹੀਂ ਸੀ ਜਿੰਨਾ ਇਹਨੂੰ ਬਣਾ ਦਿੱਤਾ ਗਿਆ। ਸੋ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ, ਉਹ ਮੇਰੇ ਵਾਰਡ ਦਾ, ਜਿੱਥੇ ਮੈਨੂੰ ਲਾਇਆ ਹੋਇਆ ਉੱਥੋਂ ਦਾ ਪ੍ਰੋਗਰਾਮ ਸੀ ਉਹ।
ਅੱਛਾ ਜੀ।
ਉਹਨਾਂ ਨੇ ਇਹ ਕਿਹਾ ਸੀ ਵੀ ਕਾਂਗਰਸ ਰੰਗ ਤੇ ਨਸਲ 'ਚ ਭੇਦ ਨਹੀਂ ਕਰਦੀ।
ਔਰ ਮੈਂ ਬਾਣੀ ਦੀਆਂ ਤੁਕਾਂ ਵੀ ਬੋਲੀਆਂ ਕਿ ਰੰਗਰੇਟੇ ਗੁਰੂ ਕੇ ਬੇਟੇ, ਇਨ ਗਰੀਬ ਸਿੱਖਨ ਕੋ ਦੇਹੂੰ ਪਾਤਸ਼ਾਹੀ।
ਉਹ ਜਿਹੜਾ ਬੰਦਾ ਵੀ ਕੰਮ ਕਰੂਗਾ, ਉਹ ਦੇਸ਼ ਦਾ ਗ੍ਰਹਿ ਮੰਤਰੀ ਵੀ ਬਣ ਸਕਦਾ। ਸੋ ਉਸ ਗੱਲ ਨੂੰ ਤੋੜ ਮਰੋੜ ਕੇ ਪੇਸ਼ ਕੀਤਾ, ਉਸ ਗੱਲ ਦੀ ਦਿੱਖ ਹੋਰ ਦਿੱਤੀ ਗਈ। ਠੀਕ ਆ, ਮੈਂ ਉੱਥੇ ਸੀ, ਮੌਜੂਦ ਸੀ। ਇਹ ਉਹ ਗੱਲ ਨਹੀਂ ਗੀ ਜਿਹੜੀ ਪੇਸ਼ ਕੀਤੀ ਜਾ ਰਹੀ ਹੈ। SC ਸਮਾਜ ਨਾਲ ਸੰਬੰਧ ਰੱਖਦਾ ਹਾਂ। ਮੇਰੇ ਦਾਦਾ ਜੀ ਸਰਦਾਰ ਮੁਖਤਿਆਰ ਸਿੰਘ ਵਿਹੜੇ 'ਚ ਉੱਠ ਕੇ MLA ਬਣੇ, ਮੇਰੀ ਦਾਦੀ ਬੀਬੀ ਜਸਵੰਤ ਕੌਰ MLA ਬਣੇ, ਮੇਰੀ ਮਦਰ ਕਾਂਗਰਸ ਦੇ ਵੱਡੇ ਲੀਡਰ ਹੈ। ਇਹ ਸਾਨੂੰ ਨਾ ਦੱਸਣ ਅਕਾਲੀ ਦਲ ਵਾਲੇ, ਆਮ ਆਦਮੀ ਪਾਰਟੀ ਵਾਲੇ ਵੀ ਸਾਡੇ ਸਮਾਜ ਦੀਆਂ ਕੀ ਪ੍ਰੋਬਲਮ ਹੁੰਦੀਆਂ ਜਾਂ ਅਸੀਂ ਆਪਦੇ ਸਮਾਜ ਨੂੰ ਕਿਵੇਂ ਅੱਗੇ ਲੈ ਕੇ ਜਾਣਾ। ਸੋ ਜੇ ਲੋਕਾਂ ਦੇ ਮਨਾਂ ਤੇ ਠੇਸ ਪਹੁੰਚੀ ਹੈ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਅਗਲੇ ਦਿਨ ਹੀ ਇਹ ਗੱਲ ਕਹੀ।
ਲੋਕਾਂ ਨੇ ਕਹਿਤਾ ਕਿ ਬੂਟਾ ਸਿੰਘ ਜੀ ਬਾਰੇ ਤੁਸੀਂ ਅਪਮਾਨਜਨਕ ਸ਼ਬਦ ਬੋਲੇ ਹੈ ਜਾਂ ਕੋਈ ਹੋਰ ਗੱਲ ਦਾ ਵਰਣਨ ਕੀਤਾ ਹੈ। ਮੇਰਾ ਕੋਈ ਇਹ ਕਹਿਣ ਦਾ ਮਤਲਬ ਨਹੀਂ ਸੀਗਾ। ਇਹ ਆਊਟ ਆਫ ਕੰਟੈਕਸਟ ਕਹਾਣੀ ਬਣਾਈ ਜਾ ਰਹੀ ਹੈ।
ਵੀ ਮੈਂ ਸਰਦਾਰ ਬੂਟਾ ਸਿੰਘ ਦੀ ਤਾਂ ਗੱਲ ਕੀਤੀ ਸੀ ਵੀ ਲੋਕਾਂ ਨੂੰ ਪਤਾ ਲੱਗੇ ਵੀ ਤੁਹਾਡੇ ਬੰਦੇ ਉੱਠ ਕੇ ਕਿੱਥੋਂ ਤੱਕ ਗਏ।
ਤੇ ਦੂਜੀਆਂ ਪਾਰਟੀਆਂ, ਅਕਾਲੀ ਦਲ ਪਾਰਟੀ ਲਾ ਲਓ, ਆਮ ਆਦਮੀ ਪਾਰਟੀ ਲਾ ਲਓ, ਝਾੜੂ ਵਾਲੇ, ਤੇ ਇਹ ਥੋੜੇ ਥੋੜੇ ਕਲਿੱਪ ਕੱਟ ਕੇ ਉਨੀ ਕੁ ਵਾਇਰਲ ਕਰ ਲਏ ਨੇ, ਇਹ ਕੀ ਗੱਲਬਾਤ?
ਆਪਣੇ ਇੱਕ ਸਿਸਟਮ ਚੱਲ ਪਿਆ ਤਮਾਸ਼ਬੀਨੀ ਦਾ। ਲੀਡਰਸ਼ਿਪ ਘੱਟ ਰਹਿ ਗਈ ਹੈ ਤੇ ਤਮਾਸ਼ਬੀਨ ਜ਼ਿਆਦਾ ਹੋ ਗਏ। ਸੋ ਇਹਨਾਂ ਨੇ ਇਲੈਕਸ਼ਨ ਦੇ ਵਿੱਚ, ਤਰਨਤਾਰਨ ਇਲੈਕਸ਼ਨ ਕਾਰਨ ਇਸ ਚੀਜ਼ ਨੂੰ ਐਡਾ ਬੜਾਵਾ ਦੇ ਰਹੇ ਹੈ। ਸੋ ਇਹ ਨਹੀਂ ਸੋਚਦੇ ਵੀ ਇਹਨਾਂ ਚੀਜ਼ਾਂ ਦਾ ਆਉਣ ਵਾਲੇ ਟਾਈਮ ਤੇ ਕਿੱਡਾ ਮਾੜਾ ਅਸਰ ਪੈਂਦਾ। ਵੀ ਜਿਹੜਾ ਸਾਡਾ ਸਮਾਜ ਹੈ, ਬੜਾ ਸੰਘਰਸ਼ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਬੜੀਆਂ ਮਿਹਨਤਾਂ ਨਾਲ ਉੱਠੇ ਆ, ਇੱਥੋਂ ਤੱਕ ਆਏ ਆ। ਜੇ ਆਮ ਆਦਮੀ ਪਾਰਟੀ ਨਾ ਸਾਨੂੰ ਦੱਸੇ ਤੇ ਅਕਾਲੀ ਦਲ ਨਾ ਸਾਨੂੰ ਦੱਸੇ। ਅਕਾਲੀ ਦਲ ਦੇ ਵਿੱਚ ਆਪ ਵੇਖ ਲਓ ਵੀ ਸਾਡੇ ਪੁਰਖਿਆਂ ਦਾ ਕੀ ਹਾਲ ਕੀਤਾ। ਕਿਸੇ ਮਜਬੀ ਸਿੱਖ ਤੇ ਕਿਸੇ ਵਾਲਮੀਕੀ ਭਾਈਚਾਰੇ ਨੂੰ ਉਹਨਾਂ ਨੇ ਉੱਠਣ ਨਹੀਂ ਦਿੱਤਾ। ਠੀਕ ਹੈ, ਗੁਰਦੇਵ ਬਾਦਲ ਜੀ ਉਹਨਾਂ ਨੇ ਮਿਨਿਸਟਰ ਬਣਾਏ। ਸੋ ਕਿਤੇ ਕਹਿੰਦੇ ਸੀ ਅਸੀਂ ਉਪ ਮੁੱਖ ਮੰਤਰੀ ਬਣਾਵਾਂਗੇ। ਸੋ ਇਹਨਾਂ ਦੇ ਲੀਡਰ ਬੜੀਆਂ ਗੱਲਾਂ ਕਰਦੇ ਆ। ਸਭ ਤੋਂ ਪਹਿਲਾਂ ਛੱਜ ਤਾਂ ਬੋਲੇ ਬੋਲੇ, ਛਾਨਣੀ ਵੀ ਬੋਲੇ। ਇਹ ਆਪਦੇ ਦਾ ਸਿਸਟਮ ਵੇਖਣ, ਜਿਨ੍ਹਾਂ ਨੇ ਬੇਅਦਬੀਆਂ ਤੇ ਨਾ ਕੁਛ ਕਰਕੇ ਇੱਥੋਂ ਤੱਕ ਖਮਿਆਜਾ ਭੁਗਤਿਆ।
ਉਹ ਦੂਜੇ ਪਾਸੇ ਗੱਲ ਕਰੀਏ, ਝਾੜੂ ਵਾਲੇ ਕਹਿੰਦੇ ਅਸੀਂ ਬਹੁਤ ਕੰਮਕਾਰ ਕੀਤੇ ਆ ਤੇ ਆਹ ਦੇਖ ਲਓ ਜਾਤੀਵਾਦੀ ਵਿੱਚ ਰਾਜਾ ਵੜਿੰਗ ਏਦਾਂ ਦੇ ਬਿਆਨ ਦੇ ਰਿਹਾ, ਬਹੁਤ ਨਿਸ਼ਾਨਾ ਕੱਸਿਆ ਜਾ ਰਿਹਾ ਕਾਂਗਰਸ ਦੇ ਉੱਤੇ।
ਉਹ ਉਹਨਾਂ ਦੀ ਡਿਊਟੀ ਬਣਦੀ ਹੈ ਇਹ ਗੱਲ ਕਹਿਣ ਦੀ। ਜਿੰਨਾ ਮੈਂ ਹੁਣ ਤੱਕ 2010 ਤੋਂ ਲੈ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਜੁੜਿਆ ਹਾਂ, ਜਿੰਨਾ ਉਹ ਹਿੱਕ ਨਾਲ ਲਾਉਂਦੇ ਆ ਸਾਡੇ ਸਮਾਜ ਨੂੰ, ਮੈਂ ਨਹੀਂ ਕੋਈ ਲੀਡਰ ਇਹੋ ਜਿਹਾ ਵੇਖਿਆ ਜਿਹੜਾ ਹਿੱਕ ਨਾਲ ਲਾਉਂਦਾ ਹੋਵੇ।
ਮੈਂ ਬਹੁਤ ਸਨਮਾਨ ਕਰਦਾ ਹਾਂ, ਬਹੁਤ ਆਦਰ ਕਰਦਾ ਸਿਰ ਝੁਕਾ ਕੇ। ਮੈਂ ਤਾਂ ਕਿਹਾ ਕਿ ਮੈਂ ਤਾਂ ਇਹੋ ਜੀ ਮਾਰਸ਼ਲ ਕੌਮ ਦੀਆਂ ਜੁੱਤੀਆਂ ਵੀ ਆਪਦੇ ਸਿਰ ਤੇ ਰੱਖ ਸਕਦਾ ਹੈ।
ਸੋ ਬੜਾ ਮਿਹਨਤੀ ਇੱਥੋਂ ਤੱਕ ਪਹੁੰਚੇ ਆ। ਹਾਂ, ਇਹ ਜ਼ਰੂਰ ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਵੀ ਜੇ ਸਾਡੇ ਲੋਕਾਂ ਨੂੰ ਉਹਨਾਂ ਦੀ ਕੀਤੀ ਹੋਈ ਗੱਲ ਚੁਭੀ ਹੈ ਤਾਂ ਉਹਨਾਂ ਨੇ ਇਸੇ ਕਰਕੇ ਅਗਲੇ ਦਿਨ ਉਸ ਗੱਲ ਤੇ ਸਪਸ਼ਟੀਕਰਨ ਦਿੱਤਾ।
ਸੋ ਮੇਰੇ ਪਿਤਾ ਸਮਾਨ ਸਨ ਸਰਦਾਰ ਬੂਟਾ ਸਿੰਘ ਜੀ। ਅਗਰ ਫੇਰ ਵੀ ਮੇਰੀ ਗੱਲ ਤੋਂ ਕਿਸੇ ਦੇ ਮਨ ਨੂੰ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਕਿਸੇ ਪ੍ਰਕਾਰ ਦੀ ਠੇਸ ਪਹੁੰਚੀ ਹੈ ਤਾਂ ਮੈਂ ਉਹਦੇ ਵਾਸਤੇ ਹੱਥ ਜੋੜ ਕੇ ਮਾਫੀ ਮੰਗਦਾ।
ਸੋ ਝਾੜੂ ਵਾਲਿਆਂ ਨੂੰ ਕਹੋ ਵੀ ਕੰਮ ਕਰੋ, ਨਾ ਕਿ ਇਹਨਾਂ ਗੱਲਾਂ ਵੱਲ ਧਿਆਨ ਦਿਓ। ਹਾਲਾਤ ਉਹਨਾਂ ਦੇ ਤਰਨ ਤਾਰਨ 'ਚ ਬਹੁਤ ਮਾੜੇ ਆ, ਪਤਾ ਲੱਗ ਜੂਗਾ ਆਉਣ ਵਾਲੇ ਟਾਈਮ 'ਚ।
ਭਾਜੀ, ਤੁਸੀਂ ਬਹੁਤ ਰਾਜਾ ਵੜਿੰਗ ਦੀ ਤਾਰੀਫ ਕਰ ਰਹੇ ਹੋ, ਕੀ ਗੱਲ ਤੁਸੀਂ ਜੇਕਰ ਕਾਂਗਰਸ ਪਾਰਟੀ ਦੇ ਵਿੱਚ ਹੋ ਤਾਂ ਤਾਰੀਫ ਕਰ ਰਹੇ ਹੋ, ਤੁਸੀਂ ਉਹਦੇ ਨਾਲ ਜੁੜੇ ਹੋਏ ਹੋ ਕਿ ਤੁਸੀਂ ਲੋਕਾਂ ਦੇ ਨਾਲ?
ਦੇਖੋ, ਸਭ ਤੋਂ ਪਹਿਲਾਂ ਮੈਂ ਆਪਦੇ ਸਮਾਜ ਨਾਲ, ਸਭ ਤੋਂ ਪਹਿਲਾਂ ਮੈਂ ਆਪਦੇ ਲੋਕਾਂ ਨਾਲ, ਕਾਂਗਰਸ ਪਾਰਟੀ ਨਾਲ, ਲੀਡਰਸ਼ਿਪ ਨਾਲ। ਪਰ ਜੋ ਮੈਂ ਉਸ ਇਨਸਾਨ ਨਾਲ ਹੁਣ ਤੱਕ ਵਰਤਿਆ, ਉੱਥੋਂ ਮੈਂ ਇਹੀ ਵੇਖਿਆ ਵੀ ਹਮੇਸ਼ਾ ਸਾਡੇ ਸਮਾਜ ਨੂੰ ਹਿੱਕ ਨਾਲ ਲਾ ਕੇ ਰੱਖਦੇ ਆ ਉਹ। ਅਗਰ ਜੇ ਦੇਖੋ ਕਿੰਨੀਆਂ ਉਦਾਹਰਨਾਂ ਮੈਂ ਤੁਹਾਨੂੰ ਦੇਵਾਂ, ਕਿੰਨੇ ਬੰਦਿਆਂ ਦੀ ਉਹ ਬੰਦੇ ਨੇ ਯੂਥ ਕਾਂਗਰਸ ਹੁੰਦਿਆਂ ਹੋਇਆਂ ਪੰਜਾਬ ਪ੍ਰਧਾਨ ਬਣਦਿਆਂ ਸਾਰ ਲੜਾਈ ਲੜੀ। ਸੋ ਜੇ ਬੂਟਾ ਸਿੰਘ ਜੀ ਵਾਲੀ ਗੱਲ ਤੇ ਸਾਡੇ ਸਮਾਜ ਨੂੰ ਮਹਿਸੂਸ ਹੋਇਆ ਤੇ ਅਸੀਂ ਆਪਦੇ ਵੱਲੋਂ ਤੇ ਆਪਦੀ ਸਾਰੀ ਟੀਮ ਵੱਲੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਔਰ ਕੋਸ਼ਿਸ਼ ਕਰਾਂਗੇ ਵੀ ਅੱਗੇ ਤੋਂ ਇਹੋ ਜਿਹੀ ਕੋਈ ਵੀ ਬਿਆਨਬਾਜ਼ੀ ਨਾ ਹੋਵੇ। ਸੋਚੋ ਸੋਨੂੰ ਜੀ, ਜੇ ਕਾਂਗਰਸ ਕਿਸੇ ਮਾੜਾ ਕਰਦੀ ਹੁੰਦੀ ਸਾਡੇ ਵਰਗ ਦਾ, ਬੂਟਾ ਸਿੰਘ ਜੀ ਨੂੰ ਰੇਲ ਮੰਤਰੀ ਬਣਾਇਆ, ਹੋਮ ਮਿਨਿਸਟਰ ਬਣੇ। ਔਰ ਦੂਜੀ ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਦੱਸਦਾ, ਇਹਨਾਂ ਦੇ ਸਾਈਨਾਂ ਤੇ ਆਪਾਂ ਨੂੰ ਹੱਥ ਨਿਸ਼ਾਨ ਮਿਲਿਆ ਹੋਇਆ ਕਾਂਗਰਸ ਨੂੰ। ਸੋ ਬੜਾ ਸਤਿਕਾਰ ਕਰਦੇ ਸੀ ਇੰਦਰਾ ਜੀ ਤੇ ਰਾਹੁਲ ਰਾਜੀਵ ਜੀ। ਸੋ ਸਾਡੀ ਭੈਣ ਇੱਕ ਤਿਆਰੀ ਕਰ ਰਹੇ ਨੇ ਇੱਥੋਂ ਪੰਜਾਬ ਤੋਂ।
ਸਰਦਾਰ ਬੂਟਾ ਸਿੰਘ ਜੀ ਦੀ ਬੇਟੀ। ਸੋ ਮੈਂ ਸਭ ਤੋਂ ਪਹਿਲਾਂ ਆਪਦੇ ਸਮਾਜ ਨਾਲ ਖੜਾ। ਲੀਡਰਸ਼ਿਪ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਜਿਹੜੀ ਲੋਕ ਦੁਸ਼ਮਣੋਂ ਨੇ ਤੇ ਕਿਆ ਮਾਰਨਾ ਥਾ, ਹਮੇਂ ਅਪਨੋਂ ਨੇ ਨਹੀਂ ਬਖਸ਼ਾ। ਇਹ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਜਿਹੜੀ ਚੜ੍ਹਾਈ ਆ, ਉਹਨੇ ਕੰਮ ਕਰਕੇ ਕਾਂਗਰਸ ਨੂੰ ਉਠਾਇਆ, ਇਹ ਉਹਦੇ ਇਵਜ ਦੇ ਵਿੱਚ ਉਹਨੂੰ ਇਨਾਮ ਮਿਲ ਰਿਹਾ। ਸਾਡੇ ਸੁਖਵਿੰਦਰ ਡੈਨੀ ਜੀ ਸਾਬਕਾ ਐਮਐਲਏ ਜੰਡਿਆਲੇ ਤੋਂ, ਸਾਰੇ ਫੈਸਲੇ ਦਿੱਲੀ ਤੋਂ ਚੱਲਦੇ ਆ, ਉਹ ਸਟੇਟ ਦਾ ਇੰਚਾਰਜ ਲਾਇਆ ਉਹਨਾਂ ਨੇ। ਕਿੰਨੇ ਬੰਦਿਆਂ ਦੀ ਮੈਂ ਉਦਾਹਰਨ ਦੇਵਾਂ। ਕਾਂਗਰਸ ਹਮੇਸ਼ਾ ਹੀ ਦਲਿਤ ਵਰਗ ਦੇ ਨਾਲ ਚੱਲੀ ਹੈ, ਦਲਿਤ ਵਰਗ ਨੂੰ ਲੈ ਕੇ ਚੱਲੀ ਹੈ। ਵੀ ਜੇ ਸਾਡੇ ਲੋਕਾਂ ਨੂੰ ਇਸ ਗੱਲ ਦਾ ਦੁੱਖ ਲੱਗਿਆ ਸਰਦਾਰ ਬੂਟਾ ਸਿੰਘ ਜੀ ਦੀ ਗੱਲ ਦਾ, ਸੋ ਮੈਂ ਵੀ ਆਪਦੇ ਵੱਲੋਂ ਮਹਿਸੂਸ ਕਰਦਾ ਵੀ ਇਹ ਗੱਲ ਨਹੀਂ ਹੋਣੀ ਚਾਹੀਦੀ ਸੀ, ਪਰ ਹੋ ਗਈ। ਚੱਲਦੇ ਇਲੈਕਸ਼ਨ ਦੇ ਵਿੱਚ ਬੜੀਆਂ ਗੱਲਾਂ ਹੋ ਜਾਂਦੀਆਂ, ਸੋ ਇਸ ਗੱਲ ਦਾ ਅਸੀਂ ਵੀ ਮਹਿਸੂਸ ਕਰਦੇ ਹਾਂ।
ਇਹ ਰਾਜਾ ਵੜਿੰਗ ਜੀ ਦਾ ਤੁਸੀਂ ਸੱਜਾ ਹੱਥ ਹੋ, ਮੈਸੇਜ ਲਾਸਟ ਤੇ ਕੀ ਕਹਿਣਾ ਚਾਹੁੰਦੇ ਜੇ ਐਸਸੀ ਭਾਈਚਾਰੇ ਨੂੰ ਇਸ ਬਿਆਨ ਨੂੰ ਲੈ ਕੇ?
ਇਸ ਗੱਲ ਦਾ ਮੈਂ ਮੈਸੇਜ ਇਹੀ ਦਿੰਦਾ ਵੀ ਆਪਾਂ ਇਹਨੂੰ ਸ਼ਾਂਤੀ ਰੱਖੀ ਜਾਵੇ। ਜੋ ਹੋ ਗਿਆ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਅਗਲੇ ਦਿਨ ਹੀ ਉਸ ਗੱਲ ਤੇ ਆਪਦੀ ਮਾਫੀ ਮੰਗ ਲਈ। ਕੋਸ਼ਿਸ਼ ਕਰਾਂਗੇ ਵੀ ਅੱਗੇ ਤੋਂ ਇਹੋ ਜਿਹੀ ਕੋਈ ਵੀ ਬਿਆਨਬਾਜ਼ੀ ਨਾ ਹੋਵੇ।
Thank you sir.